ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸ਼ਲਗਮ ਦੀ ਬਹੁਤ ਜ਼ਿਆਦਾ ਟੇਸਟੀ ਸਬਜ਼ੀ। ਜਿਨ੍ਹਾਂ ਨੂੰ ਸ਼ਲਗਮ ਖਾਣਾ ਨਹੀਂ ਪਸੰਦ, ਉਹ ਵੀ ਇਹਨੂੰ ਮੰਗ ਮੰਗ ਕੇ ਖਾਣਗੇ, ਇੰਨੀ ਜ਼ਿਆਦਾ ਵਧੀਆ ਟੇਸਟੀ ਬਣ ਕੇ ਤਿਆਰ ਹੋਊਗੀ। ਬਿਲਕੁਲ ਹੀ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਅਸੀਂ ਇਹਨੂੰ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸ਼ਲਗਮ ਦੀ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸ਼ਲਗਮ ਦੀ ਸਬਜ਼ੀ ਬਣਾਉਣ ਲਈ ਮੈਂ ਅੱਧਾ ਕਿਲੋ ਸ਼ਲਗਮ ਲਏ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਧੋ ਲਿਆ ਸੀਗਾ। ਇਹਨਾਂ ਦੇ ਡੰਡੀਆਂ ਉੱਪਰ ਵਾਲੀ ਵੀ ਉਤਾਰਤੀ ਸੀ, ਹੇਠ ਵਾਲੀ ਵੀ ਉਤਾਰਤੀ ਸੀ। ਇਹਨਾਂ ਨੂੰ ਹੁਣ ਇਹਨਾਂ ਦਾ ਛਿਲਕਾ ਉਤਾਰ ਕੇ ਬਿਲਕੁਲ ਬਰੀਕ ਬਰੀਕ ਕਟਿੰਗ ਕਰਕੇ ਇਹਨਾਂ ਨੂੰ ਤਿਆਰ ਕਰ ਲਾਂਗੇ। ਇੱਕ ਵਾਰ ਇਹਨਾਂ ਨੂੰ ਛਿਲਕੇ ਦੇ ਨਾਲ ਹੀ ਧੋ ਲਾਂਗੇ ਤੇ ਬਾਅਦ ਵਿੱਚ ਵੀ ਇੱਕ ਵਾਰ ਧੋ ਲਾਂਗੇ ਕਟਿੰਗ ਕਰਕੇ। ਕਟਿੰਗ ਇਹਨਾਂ ਨੂੰ ਅਸੀਂ ਬਰੀਕ ਬਰੀਕ ਹੀ ਕਰਨਾ ਕਿਉਂਕਿ ਇਹ ਥੋੜ੍ਹੇ ਜਿਹੇ ਹਾਰਡ ਹੁੰਦੇ ਆ, ਇਹਨਾਂ ਨੂੰ ਥੋੜ੍ਹਾ ਜਿਹਾ ਪੱਕਣ ਵਿੱਚ ਟਾਈਮ ਲੱਗ ਜਾਂਦਾ ਹੈ। ਜ਼ਿਆਦਾ ਮੋਟੇ ਪੀਸ ਵਿੱਚ ਕਟਿੰਗ ਨਹੀਂ ਕਰਨਾ। ਜੇ ਤੁਸੀਂ ਇਕੱਲੇ ਸ਼ਲਗਮ ਨਹੀਂ ਖਾਣਾ ਚਾਹੁੰਦੇ ਤਾਂ ਤੁਸੀਂ ਇੱਕ ਆਲੂ ਵੀ ਇਹਦੇ ਵਿੱਚ ਕਟਿੰਗ ਕਰਕੇ ਪਾ ਸਕਦੇ ਹੋ। ਬਹੁਤ ਜ਼ਿਆਦਾ ਹੈਲਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰੀਕੇ ਨਾਲ ਅਸੀਂ ਕਟਿੰਗ ਕਰ ਲਿਆ, ਇਹਨੂੰ ਅਸੀਂ ਇੱਕ ਵਾਰ ਧੋ ਕੇ ਨਿਚੋੜ ਲਿਆ ਸੀ। ਹੁਣ ਗੈਸ 'ਤੇ ਕੜਾਹੀ ਰੱਖਾਂਗੇ, ਇਹਦੇ ਵਿੱਚ ਪਾਵਾਂਗੇ ਇੱਕ ਚਮਚ ਤੇਲ ਦਾ। ਤੁਸੀਂ ਇਹਦੇ ਵਿੱਚ ਦੇਸੀ ਘਿਓ ਵੀ ਪਾ ਸਕਦੇ ਹੋ, ਦੇਸੀ ਘਿਓ ਦਾ ਤੜਕਾ ਵੀ ਲਗਾ ਸਕਦੇ ਹੋ। ਅੱਧਾ ਚਮਚ ਪਾਵਾਂਗੇ ਜੀਰਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਹੀ ਜੀਰਾ ਪਾਉਣਾ ਅਸੀਂ। ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ ਤੇ ਹਰੀਆਂ ਮਿਰਚਾਂ ਦਾ ਮੈਂ ਦਰਦਰਾ ਜਿਹਾ ਪੇਸਟ ਬਣਾ ਕੇ ਰੱਖਿਆ ਹੋਇਆ ਸੀਗਾ। ਇੱਕ ਇੰਚ ਅਦਰਕ ਦਾ ਟੁਕੜਾ ਸੀ, ਤਿੰਨ ਤੋਂ ਚਾਰ ਹਰੀਆਂ ਮਿਰਚਾਂ ਤੇ ਚਾਰ ਤੋਂ ਪੰਜ ਅਸੀਂ ਲਸਣ ਦੀਆਂ ਕਲੀਆਂ ਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਲਿਆਏ ਆ। ਤੁਸੀਂ ਇਹਨਾਂ ਨੂੰ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਸਾਈਜ਼ ਦੇ ਪਿਆਜ਼, ਲੰਬੇ ਸਲਾਈਸ ਵਿੱਚ ਕਟਿੰਗ ਕੀਤੇ ਹੋਏ ਆ ਮੈਂ ਪਿਆਜ਼ਾਂ ਨੂੰ। ਅਦਰਕ ਲਸਣ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਟਰਾਂਸਲੂਸੈਂਟ ਹੋਣ ਤੱਕ ਭੁੰਨ ਲਾਂਗੇ। ਜ਼ਿਆਦਾ ਬਰੀਕ ਪੇਸਟ ਬਣਾ ਕੇ ਨਹੀਂ ਪਾਉਣਾ ਸੀ ਪਿਆਜ਼ਾਂ ਦਾ, ਥੋੜ੍ਹੇ ਜਿਹੇ ਲੰਬੇ ਪੀਸ ਵਿੱਚ ਕਟਿੰਗ ਕਰਕੇ ਹੀ ਪਾਵਾਂਗੇ। ਪਿਆਜ਼ ਸਾਡੇ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਭੁੰਨ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਇਸ ਟਾਈਮ 'ਤੇ ਇਹਦੇ ਵਿੱਚ ਪਾਵਾਂਗੇ ਇੱਕ ਟਮਾਟਰ ਅਸੀਂ ਕਟਿੰਗ ਕਰਕੇ। ਮੈਂ ਵੱਡੇ ਸਾਈਜ਼ ਦਾ ਟਮਾਟਰ ਲਿਆ ਸੀ, ਤੁਸੀਂ ਛੋਟੇ ਸਾਈਜ਼ ਦੇ ਦੋ ਵੀ ਲੈ ਸਕਦੇ ਹੋ। ਟਮਾਟਰਾਂ ਨੂੰ ਥੋੜ੍ਹਾ ਜਿਹਾ ਸੋਫਟ ਹੋਣ ਤੱਕ ਪਕਾ ਲਵਾਂਗੇ। ਇਹਦੇ ਵਿੱਚ ਪਾਵਾਂਗੇ ਆਪਣੇ ਸਵਾਦ ਦੇ ਅਨੁਸਾਰ ਲੂਣ, ਅੱਧਾ ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ। ਜ਼ਿਆਦਾ ਮਸਾਲੇ ਨਹੀਂ ਪਾਣੇ ਅਸੀਂ। ਲਾਲ ਮਿਰਚਾਂ ਅਸੀਂ ਨਹੀਂ ਯੂਜ਼ ਕਰਾਂਗੇ ਕਿਉਂਕਿ ਇਹਦੇ ਵਿੱਚ ਅਸੀਂ ਹਰੀ ਮਿਰਚਾਂ ਪਾਤੀਆਂ ਸੀਗੀਆਂ। ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਰੈਗੂਲਰ ਵਾਲੀ ਲਾਲ ਮਿਰਚ ਦਾ ਪਾਊਡਰ ਹੁੰਦਾ ਜਿਹੜਾ, ਉਹ ਪਾ ਸਕਦੇ ਹੋ। ਚੰਗੀ ਤਰ੍ਹਾਂ ਅਸੀਂ ਟਮਾਟਰਾਂ ਨੂੰ ਪੱਕਣ ਦੇਵਾਂਗੇ ਦੋ ਤਿੰਨ ਮਿੰਟ ਲਈ।
ਦੋ ਤਿੰਨ ਮਿੰਟ ਬਾਅਦ ਅਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਟਮਾਟਰ ਚੰਗੀ ਤਰ੍ਹਾਂ ਗਲ ਚੁੱਕੇ ਆ ਪਹਿਲਾਂ ਨਾਲ ਤੋਂ। ਇਸ ਟਾਈਮ 'ਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਅਸੀਂ ਹਰੇ ਸੋਰੀ ਅੱਧਾ ਕੱਪ ਅਸੀਂ ਹਰੇ ਮਟਰਾਂ ਦਾ। ਤੁਸੀਂ ਫਰੋਜ਼ਨ ਮਟਰ ਵੀ ਲੈ ਸਕਦੇ ਹੋ, ਮੇਰੇ ਕੋਲ ਤਾਜ਼ੇ ਮਟਰ ਸੀਗੇ, ਮੈਂ ਤਾਜ਼ੇ ਮਟਰ ਪਾਏ। ਅੱਧਾ ਕੱਪ ਪਾ ਲਵਾਂਗੇ। ਦੋ ਸੈਕਿੰਡ ਲਈ ਇਹਨਾਂ ਨੂੰ ਮਸਾਲਿਆਂ ਦੇ ਨਾਲ ਹੀ ਭੁੰਨ ਲਾਂਗੇ ਤਾਂ ਕਿ ਇਹ ਕੱਚੇ ਨਾ ਰਹਿਣ। ਦੋ ਤਿੰਨ ਸੈਕਿੰਡ ਪਕਾਉਣ ਤੋਂ ਬਾਅਦ ਮਟਰਾਂ ਨੂੰ ਇਹਦੇ ਵਿੱਚ ਅਸੀਂ ਸ਼ਲਗਮ ਐਡ ਕਰ ਦਾਂਗੇ। ਇਹਨਾਂ ਵਿੱਚ ਅਸੀਂ ਪਾਣੀ ਨਹੀਂ ਯੂਜ਼ ਕਰਨਾ ਬਿਲਕੁਲ ਵੀ, ਕਿਉਂਕਿ ਸ਼ਲਗਮਾਂ ਦੇ ਅੰਦਰ ਵੀ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ। ਚੰਗੀ ਤਰ੍ਹਾਂ ਮਸਾਲਿਆਂ ਵਿੱਚ ਮਿਕਸ ਕਰ ਦਾਂਗੇ ਸ਼ਲਗਮ ਨੂੰ। ਬਹੁਤ ਹੀ ਹੈਲਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਚੰਗੀ ਤਰ੍ਹਾਂ ਅਸੀਂ ਮਸਾਲਿਆਂ ਵਿੱਚ ਮਿਕਸ ਕਰ ਲਿਆ ਆ। ਇਹਨਾਂ ਨੂੰ ਅਸੀਂ ਢੱਕ ਢੱਕ ਕੇ ਹੁਣ ਬਿਲਕੁਲ ਸਲੋ ਗੈਸ 'ਤੇ ਦਸ ਤੋਂ ਬਾਰਾਂ ਮਿੰਟ ਲਈ ਪੱਕਣ ਦੇਵਾਂਗੇ। ਪਾਣੀ ਦਾ ਯੂਜ਼ ਅਸੀਂ ਬਿਲਕੁਲ ਨਹੀਂ ਕੀਤਾ ਇਸ ਟਾਈਮ 'ਤੇ, ਕਿਉਂਕਿ ਜਿਹੜੇ ਸ਼ਲਗਮ ਹੁੰਦੇ ਆ ਉਹ ਆਪਣਾ ਹੀ ਪਾਣੀ ਛੱਡ ਦਿੰਦੇ ਆ। ਮੈਂ ਇੱਕ ਦੋ ਵਾਰ ਢੱਕਣ ਚੱਕ ਕੇ ਇਹਨੂੰ ਪਹਿਲਾਂ ਵੀ ਹਿਲਾ ਤਿਆ ਸੀਗਾ। ਚੰਗੀ ਤਰ੍ਹਾਂ ਇਹਨੂੰ ਇੱਕ ਵਾਰ ਹੋਰ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਦੇਖਣ ਵਿੱਚ ਕਿੰਨਾ ਵਧੀਆ ਲੱਗ ਰਹੀ ਹੈ ਸਬਜ਼ੀ। ਇਸ ਟਾਈਮ 'ਤੇ ਇਹਦੇ ਵਿੱਚ ਪਾਵਾਂਗੇ ਦੋ ਚਮਚ ਸ਼ੱਕਰ ਦੇ, ਗੁੜ ਵਾਲੀ ਸ਼ੱਕਰ ਐ ਅਸੀਂ ਲਈਏ। ਤੁਹਾਡੇ ਕੋਲ ਸ਼ੱਕਰ ਨਹੀਂ ਹੈਗੀ ਤਾਂ ਇੱਕ ਚਮਚ ਤੁਸੀਂ ਚੀਨੀ ਦਾ ਵੀ ਐਡ ਕਰ ਸਕਦੇ ਹੋ। ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਦੇ ਅੰਦਰ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਖੱਟੀ ਮਿੱਠੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸਿੰਪਲ ਤਰੀਕੇ ਨਾਲ ਤਾਂ ਤੁਸੀਂ ਸ਼ਲਗਮ ਦੀ ਸਬਜ਼ੀ ਬਹੁਤ ਵਾਰ ਬਣਾਈ ਹੋਊਗੀ, ਪਰ ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਦੋ ਤਿੰਨ ਮਿੰਟ ਲਈ ਅਸੀਂ ਹੋਰ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਾਡੇ ਸ਼ਲਗਮ ਚੰਗੀ ਤਰ੍ਹਾਂ ਨਰਮ ਹੋ ਜਾਣ। ਦੋ ਤਿੰਨ ਮਿੰਟ ਬਾਅਦ ਅਸੀਂ ਚੱਕ ਕੇ ਦੇਖ ਲਾਂਗੇ ਢੱਕਣ ਨੂੰ। ਸਲੋ ਗੈਸ 'ਤੇ ਹੀ ਪਕਾਇਆ ਸੀ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ ਤੇ ਨਾਲ ਇਹਦੇ ਵਿੱਚ ਹਰਾ ਧਨੀਆ ਕਟਿੰਗ ਕਰਕੇ ਐਡ ਕਰ ਦਾਂਗੇ। ਜੇ ਤੁਸੀਂ ਇੱਥੇ ਪਾਲਕ ਪਾਣਾ ਚਾਹੁੰਦੇ ਹੋ ਤਾਂ ਮਸਾਲੇ ਦੇ ਅੰਦਰ ਜਦੋਂ ਅਸੀਂ ਮਸਾਲਾ ਭੁੰਨਿਆ ਸੀ ਉਹਦੇ ਅੰਦਰ ਪਾਲਕ ਜਾਂ ਤੁਸੀਂ ਮੇਥੀ ਨੂੰ ਭੁੰਨ ਕੇ ਬਾਅਦ ਵਿੱਚ ਸ਼ਲਗਮ ਪਾ ਸਕਦੇ ਹੋ। ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਥੋੜ੍ਹੇ ਜਿਹੇ ਇਹਨਾਂ ਨੂੰ ਤੋੜ ਕੇ ਵੀ ਦੇਖ ਲਾਂਗੇ ਤਾਂ ਕਿ ਜਿਹੜੇ ਤੁਹਾਨੂੰ ਪਤਾ ਲੱਗ ਸਕੇ ਕਿ ਸ਼ਲਗਮ ਚੰਗੀ ਤਰ੍ਹਾਂ ਪੱਕ ਗਏ ਆ ਜਾਂ ਨਹੀਂ, ਕਿਉਂਕਿ ਸ਼ਲਗਮਾਂ ਨੂੰ ਪੱਕਣ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਥੋੜ੍ਹੇ ਹਾਰਡ ਹੁੰਦੇ ਆ ਇਹ। ਥੋੜ੍ਹਾ ਜਿਹਾ ਐਵੇਂ ਕੜਛੀ ਨਾਲ ਅਸੀਂ ਇਹਨਾਂ ਨੂੰ ਤੋੜ ਕੇ ਦੇਖ ਲਾਂਗੇ, ਜਿਹੜੇ ਥੋੜ੍ਹੇ ਕੱਚੇ ਲੱਗ ਰਹੇ ਆ ਇਹਨੂੰ ਥੋੜ੍ਹੀ ਜਿਹੀ ਦੇਰ ਹੋਰ ਪਕਾ ਲਵਾਂਗੇ ਅਸੀਂ। ਜੇ ਤੁਹਾਨੂੰ ਲੱਗੇ ਕਿ ਜ਼ਿਆਦਾ ਤੁਹਾਡੀ ਸਬਜ਼ੀ ਕੱਚੀ ਰਹਿ ਗਈ ਹੈ ਅਤੇ ਹਾਂ ਥੋੜ੍ਹੀ ਜਿਹੀ ਡਰਾਈ ਹੋ ਗਈ ਆ, ਤਾਂ ਤੁਸੀਂ ਥੋੜ੍ਹਾ ਦੋ ਤਿੰਨ ਚਮਚ ਇਹਦੇ ਵਿੱਚ ਪਾਣੀ ਦੇ ਐਡ ਕਰਕੇ ਢੱਕ ਕੇ ਇਹਨੂੰ ਦੁਬਾਰੇ ਪਕਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਸਬਜ਼ੀ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਸਾਡੀ ਸਬਜ਼ੀ ਦੇਖੋ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ, ਕਲਰ ਵੀ ਬਹੁਤ ਜ਼ਿਆਦਾ ਵਧੀਆ ਆਇਆ ਹੈ। ਇਹਨੂੰ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ, ਅਸੀਂ ਇਹਨੂੰ ਸਰਵ ਕਰਾਂਗੇ। ਅੱਜ ਵਾਲੀ ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਆ। ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।